Lok Chetna T V ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸ਼ਮਸ਼ੀਰ ਪੁਰਖਾਲਵੀ। ਅੱਜ ਅਸੀਂ ਪਹੁੰਚੇ ਹਾਂ ਹਿਮਾਚਲ। ਹਿਮਾਚਲ ਦਾ ਅ, ਬੜਾ ਸ਼- ਅ, ਵੱਡਾ ਸ਼ਹਿਰ ਕਾਂਗੜਾ। ਕਾਂਗੜੇ ਤੋਂ ਅ, ਦਸ ਕਿਲੋਮੀਟਰ ਦੂਰ ਪਿੰਡ ਪੈਂਦਾ ਇੱਕ ਪਾਸੂ। ਪਾਸੂ ਦੇ ਵਿੱਚ ਜਿੱਥੇ ਅਸੀਂ ਇੱਕ ਸ਼ਾਦੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਆਏ ਆ। ਅ, ਸੋ ਦਿਲ ਕੀਤਾ ਕਿ ਹਿਮਾਚਲ ਦਾ ਜਿਹੜਾ ਕਲਚਰ ਹੈ, ਸੱਭਿਆਚਾਰ ਹੈ, ਉਹ ਅ, ਸਾਰੇ ਅ, ਇਸ ਚੈਨਲ ਦੇ ਸਾਰੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾਵੇ। ਸੋ ਅ, ਜਿਵੇਂ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਲੜਕੇ ਦੀ ਸ਼ਾਦੀ ਹੈ ਜਿਹਦਾ ਨਾਮ ਸਲੇਸ਼ ਹੈ ਔਰ ਇਹ ਐਂਟਰੀ ਪੁਆਇੰਟ ਹੈ ਜਿੱਥੋਂ ਸਾਰੇ ਮਹਿਮਾਨ ਆਉਂਦੇ ਆ। ਅ, ਤੁਸੀਂ ਬਾਜਾ ਦੇਖ ਰਹੇ ਹੋ, ਜਿਵੇਂ ਬਾਜਾ ਪਿੰਡਾਂ ਦੇ ਵਿੱਚ ਬੈਂਡ ਬਾਜਾ ਹੁੰਦਾ ਪੰਜਾਬ ਦੇ ਵਿੱਚ, ਉਸ ਤਰ੍ਹਾਂ ਦਾ ਇਹ ਬੈਂਡ ਬਾਜਾ, ਇਹ ਜਿਹੜਾ ਪੂਰੇ ਸ਼ਗਨ ਵਿਹਾਰ ਕੀਤੇ ਜਾਂਦੇ ਆ। ਆਓ ਅੱਗੇ ਚੱਲਦੇ ਆ, ਆ ਤੁਹਾਨੂੰ ਦਿਖਾਉਣੇ ਆ। ਅ, ਜਿਵੇਂ ਅੱਜ ਕੱਲ ਪੰਜਾਬ ਦੇ ਵਿੱਚ ਜਿਹੜਾ ਖਾਣੇ ਦਾ ਸੱਭਿਆਚਾਰ ਹੈ, ਵਿਆਹਾਂ ਦਾ ਸੱਭਿਆਚਾਰ ਹੈ, ਉਹ ਮੈਰਿਜ ਪੈਲਸਾਂ ਨੇ ਜਿਹੜਾ ਆਪਣੀ ਬੁੱਕਲ ਦੇ ਵਿੱਚ ਲੈ ਕੇ ਅ, ਪੰਜਾਬ ਦਾ ਅਮੀਰ ਵਿਰਸਾ, ਪੰਜਾਬ ਦਾ ਅਮੀਰ ਸੱਭਿਆਚਾਰ ਨੂੰ ਖਤਮ ਅ, ਕਿਤੇ ਨਾ ਕਿਤੇ ਕਰਤਾ। ਤੋਂ ਜਿੱਥੇ ਤੱਕ ਹਿਮਾਚਲ ਦੇ ਸੰਬੰਧ ਹੈ, ਹਿਮਾਚਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਆ ਬੀਬੀਆਂ ਜਿਹੜੀਆਂ ਬੈਠ ਕੇ ਦੁਪਹਿਰ ਦਾ ਖਾਣਾ ਛਕ ਰਹੀਆਂ ਨੇ ਔਰ ਇਹ ਛਕ ਕੀ ਰਹੀਆਂ ਨੇ ਔਰ ਕਾਹਦੇ ਵਿੱਚ ਛਕ ਰਹੀਆਂ ਨੇ, ਤੁਹਾਡੇ ਨਾਲ ਦੱਸਦੇ ਹਾਂ ਮੈਂ ਤੁਹਾਡੀ ਜਾਣਕਾਰੀ ਦੇ ਲਈ। ਇਹ ਇੱਕ ਖਾਸ ਕਿਸਮ ਦੇ ਪੌਦੇ ਦਾ ਪੱਤਾ ਹੈ ਜਿਹਦੇ ਨਾਲ ਜਿਹਨੂੰ ਅਹ ਪੱਤਲ ਕਹਿੰਦੇ ਆ, ਪੰਜਾਬ ਦੇ ਵਿੱਚ ਪੱਤਲ ਕਹਿੰਦੇ ਆ। ਪੱਤਲਾਂ ਬਣੀਆਂ ਹੋਈਆਂ, ਪੱਤਲਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਫਿੱਕੇ ਚਾਵਲ ਅਹ ਥੱਲੇ ਬਿਠਾ ਕੇ ਪਰੋਸੇ ਜਾਂਦੇ ਆ। ਫਿੱਕੇ ਚਾਵਲਾਂ ਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਸੱਤ ਅੱਠ ਤਰ੍ਹਾਂ ਦੀ ਸਬਜ਼ੀ ਬਣੀ ਹੁੰਦੀ ਹੈ। ਅਹ ਹਿਮਾਚਲ ਭਾਸ਼ਾ ਦੇ ਵਿੱਚ ਇਹਨੂੰ ਕਹਿੰਦੇ ਆ ਭੱਤ, ਭੱਤ ਦਿੱਤੀ ਹੈ, ਭੱਤ ਖਾਧੀ ਹੈ, ਹਨਾ। ਤੋ ਅਹ ਸਾਡੇ ਪੰਜਾਬ ਦੇ ਵਿੱਚ ਤਾਂ ਇੱਕ ਘੰਟੇ ਦਾ, ਦੋ ਘੰਟੇ ਤੇ ਚਾਰ ਘੰਟੇ ਦਾ ਪ੍ਰੋਗਰਾਮ ਸਮਾਗਮ ਹੋ ਜਾ ਖਤਮ ਹੋ ਜਾਂਦਾ ਹੈ। ਸੋ ਇਸ ਹਿਮਾਚਲ ਦੇ ਵਿੱਚ ਜਿਹੜਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਉਹ ਕਈ ਕਈ ਦਿਨ ਚੱਲਦਾ, ਤਿੰਨ ਚਾਰ ਦਿਨ ਚੱਲਦਾ ਔਰ ਤਿੰਨ ਚਾਰ ਦਿਨ ਦੇ ਵਿੱਚ ਜਿੰਨੇ ਵੀ ਆਂਢੀ ਗੁਆਂਢੀ ਆ, ਮੁਹੱਲੇਦਾਰ ਹੈ ਔਰ ਰਿਸ਼ਤੇਦਾਰ ਸਕੇ ਸੰਬੰਧੀ ਆਉਂਦੇ ਆ, ਸਾਰੇ ਥੱਲੇ ਬੈਠ ਕੇ ਖਾਣਾ ਖਾਂਦੇ ਆ। ਕਿਸੇ ਦੇ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਲਦਾ। ਸੋ ਇਹ ਬੜੇ ਆਰਾਮ ਦੇ ਨਾਲ ਜਿਹੜਾ ਥੱਲੇ ਬੈਠ ਕੇ ਹੱਥਾਂ ਦੇ ਨਾਲ ਖਾਂਦੇ ਆ, ਕੋਈ ਸਪੂਨ ਯੂਜ਼ ਨਹੀਂ ਕਰਦੇ। ਔਰ ਅਹ, ਇਹਨਾਂ ਨੂੰ ਰੱਜ ਕੇ ਚਾਵਲ ਜਿੰਨੇ ਖਾਣੇ ਔਰ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਭਾਂਤ ਸੁਭਾਤੀਆਂ ਇਹਨਾਂ ਨੂੰ ਬਣਾਈਆਂ ਜਾਂਦੀਆਂ, ਉਹਦੇ ਵਿੱਚ ਇਹ ਹੱਥਾਂ ਨਾਲ ਬੈਠ ਕੇ ਖਾਂਦੇ ਆ। ਜਿਹੜੇ ਲੋਕ ਥੱਲੇ ਨਹੀਂ ਬੈਠ ਕੇ ਅਹ, ਛਕ ਸਕਦੇ, ਖਾ ਸਕਦੇ, ਉਹ ਅਹ, ਟੇਬਲਾਂ ਦੇ ਉੱਤੇ, ਬੈਂਚ ਦੇ ਉੱਤੇ ਬੈਠ ਕੇ ਖਾ ਲੈਂਦੇ ਨੇ। ਸੋ ਅਹ, ਬਹੁਤ ਅੱਛਾ ਲੱਗਿਆ ਔਰ ਇਹਦੇ ਵਿੱਚ ਮਾਤਾਵਾਂ ਵੀ ਨੇ, ਜਵਾਨ ਵੀ ਨੇ, ਬੁੱਢੇ ਵੀ ਨੇ, ਬੱਚੇ ਵੀ ਨੇ, ਸਾਰੇ ਬੈਠ ਕੇ ਇੰਜੋਏ ਕਰਦੇ, ਇਕੱਠੇ ਖਾਂਦੇ ਆ ਔਰ ਤਿੰਨੇ ਟਾਈਮ ਦਾ ਖਾਣਾ ਸਾਰੇ ਆਂਢੀ ਗੁਆਂਢੀ।
ਵਿਆਹ ਪ੍ਰੋਗਰਾਮ ਵਾਲੇ ਲੜਕੇ ਦੇ ਹੋਵੇ, ਲੜਕੀ ਦੀ ਸ਼ਾਦੀ ਹੋਵੇ, ਉਸ ਪਰਿਵਾਰ ਦੇ ਉਸ ਘਰ ਦੇ ਵਿੱਚ ਆ ਕੇ ਸਾਰਾ ਇਹ ਆਪਣਾ ਜਿਹੜਾ ਰਾਸ਼ਨ ਪਾਣੀ ਛਕਦੇ ਰਹਿੰਦੇ ਆ ਦੋ ਤਿੰਨ ਦਿਨ, ਜਿੰਨੇ ਦਿਨ ਵੀ ਸਮਾਗਮ ਚੱਲਦਾ। ਔਰ ਇਹ ਜਿਹੜੇ ਲੋਕ ਬਣਾਉਂਦੇ ਆ ਪੰਡਤ ਇਸ ਖਾਣੇ ਨੂੰ, ਉਹੀ ਪਰੋਸਦੇ ਆ, ਕੋਈ ਹੋਰ ਨਹੀਂ ਪਰੋਸ ਸਕਦਾ। ਇਹ ਵੀ ਬਹੁਤ ਇੱਕ ਖਾਸ ਤੇ ਅਲੱਗ ਗੱਲ ਹੈ। ਸੋ ਤੁਸੀਂ ਦੇਖ ਰਹੇ ਹੋ ਇਹ ਸਾਰੇ ਜਿਹੜੇ ਦੁਪਹਿਰ ਦਾ ਖਾਣਾ ਖਾ ਰਹੇ, ਜਿਹਨੂੰ ਭੱਤ ਕਹਿੰਦੇ ਆ, ਔਰ ਪੱਤਲ ਦੇ ਉੱਤੇ ਹੱਥਾਂ ਦੇ ਨਾਲ ਖਾਂਦੇ ਆ, ਕੋਈ ਸਪੂਨ ਯੂਜ਼ ਨਹੀਂ ਕਰਦੇ। ਬੜਾ ਵਧੀਆ ਲੱਗਿਆ। ਤੁਸੀਂ ਸਾਰੇ ਮਹਿਮਾਨਾਂ ਨੂੰ ਦੇਖਿਆ ਖਾਣਾ ਖਾਂਦਿਆਂ ਨੂੰ ਦੁਪਹਿਰ ਦਾ ਖਾਣੇ ਦੇ ਵਿੱਚ। ਉਹ ਮੈਂ ਤੁਹਾਡੇ ਨਾਲ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਖਾਣੇ ਆ ਉਹ ਉਹ ਬਣਦੇ ਨੇ ਵਿਆਹ ਸ਼ਾਦੀ ਵਾਲੇ ਪ੍ਰੋਗਰਾਮ ਦੇ ਵਿੱਚ, ਜਿਹਦੇ ਵਿੱਚ ਦਾਲਾਂ ਵੀ ਹੁੰਦੀਆਂ ਨੇ, ਸਬਜ਼ੀਆਂ ਵੀ ਹੁੰਦੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਔਰ ਮੈਂ ਇਸ ਗੱਲ ਦਾ ਵੀ ਤੁਹਾਡੇ ਨਾਲ ਸਾਰਿਆਂ ਨਾਲ ਜ਼ਿਕਰ ਕੀਤਾ ਸੀ ਕਿ ਇਹਨਾਂ ਨੂੰ ਜਿਹੜੇ ਬਣਾਉਣ ਵਾਲੇ ਨੇ, ਜਿਹੜੇ ਇਹਨਾਂ ਨੂੰ ਪ੍ਰਪੇਅਰ ਕਰਦੇ ਨੇ, ਖਾਣਾ ਬਣਾਉਂਦੇ ਨੇ, ਉਹੀ ਪੰਡਤ ਜੀ ਜਿਹੜੇ ਸਾਰੇ ਮਹਿਮਾਨਾਂ ਨੂੰ ਖਾਣਾ ਆਪ ਆਪਣੇ ਹੱਥੀਂ ਛਕਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਸਬਜ਼ੀਆਂ ਦੇਖੋ, ਜਿੰਨੇ ਦਿਖਾਓ ਜੀ ਕਿਹੜੀ ਕਿਹੜੀ ਸਬਜ਼ੀ ਹੈ,
ਇਹ ਆ ਮਾਣਾ
ਦਿਖਾਓ ਮੜੀ ਜੀ, ਦਿਖਾਓ ਇੱਕ ਇੱਕ ਕਰਕੇ, ਇੱਕ ਸਾਈਡ ਇੱਕ ਸਾਈਡ, ਇਧਰੋਂ ਆ ਜਾਓ, ਇਧਰੋਂ ਆ ਜਾਓ, ਆ ਦਿਖਾਓ ਦਿਖਾਓ ਜੀ।
ਮਦਰਾ ਆਲੂ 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 ਇਹ ਮਿੱਠੀ ਚੌਲ
ਇਹ ਮਿੱਠੇ ਚਾਵਲ ਹੈ, ਆ ਸਵੀਟ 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 ਰਾਈਸ, ਇਹ ਮਿੱਠੇ ਰਾਈਸ ਹੈ। ਤੇ ਅਗਲੀ ਖੱਟਾ, ਇਹ ਖੱਟਾ, ਇਹਦੇ ਚ ਖਟਾਸ ਹੈ।
ਇਹ ਇਹ ਖੱਟਾ ਚਨੇ ਦਾ
ਇਹ ਚਨਾ ਤੇ ਪਾਲਕ ਹੈ, ਓਕੇ, ਔਰ ਮਹਾਂ ਦੀ ਦਾਲ ਹੋਗੀ।
ਛੋਲੇ, ਹਾਂਜੀ ਹਾਂਜੀ।
ਬਹੁਤ ਅੱਛੀ ਕੜਾਹੇ ਦੇ ਵਿੱਚ ਇਹ ਜਿਹੜੀ ਇਸ ਉਹਦੇ ਵਿੱਚ ਕੀ ਕਹਿੰਦੇ ਇਹਨੂੰ ਜਿਹਦੇ ਚ ਬਣਾਉਂਦੇ, ਚਰੋ ਚਰੋਟੀ, ਤੇ ਇਹਦੇ ਵਿੱਚ ਇਹਨੂੰ ਪਕਾਉਂਦੇ ਨੇ।
ਚਨੋ ਚਰੋਟੀ ਬਲਟੋਈ, ਹਾਂਜੀ।
ਕਿੰਨਾ ਸਮਾਂ ਲੱਗਦਾ ਇਹਨੂੰ ਪਕਾਉਣ ਲਈ?
एक घंटा।
ਇਹ ਘੰਟਾ ਪੱਕਤੀ ਰਹਿਤੀ ਹੈ।
ये मकंदबड़ी,
ਇਹ ਮਕੰਦ ਬੜੀ ਜੀ। ਅਗਲੀ ਵੀ ਦਿਖਾਇਓ।
ये कड़ी,
ਇਹ ਕੜੀ ਹੈ, ਦੇਖੋ ਟ੍ਰੈਡੀਸ਼ਨਲ ਕੜੀ ਹੈ ਇਹਨਾਂ ਦੀ। ਇੱਥੋਂ ਦਾ ਜਿਹੜਾ ਸੱਭਿਆਚਾਰ ਹੈ, ਕੜੀ ਦੇ ਵਿੱਚ ਦੇਖਿਆ ਸੀ ਨਾ ਆਲੂ ਹੈ ਨਾ ਪਕੌੜੇ ਹੈ, ਇਹਦੇ ਵਿੱਚ ਗੋਭੀ ਪਾਈ ਇਹਨਾਂ ਨੇ, ਗੋਭੀ ਪਾਉਂਦੇ ਆ।
गोभी गोभी है ये ये चना दाल,
ਇਹ ਚਨਾ ਦਾਲ ਹੈ, ਇਹ ਚਨਾ ਦਾਲ ਹੈ।
ये है मटर पनीर,
ਇਹ ਮਟਰ ਪਨੀਰ ਹੈ, ਬਹੁਤ ਖੂਬਸੂਰਤ ਔਰ ਬਹੁਤ ਟੇਸਟੀ ਹੈ। ਅਸੀਂ ਵੀ ਇਹਦਾ ਜਿਹੜਾ ਆਨੰਦ ਮਾਣਿਆ, ਅਸੀਂ ਵੀ ਖਾਧਾ।
ये ये सांभर,
ਇਹ ਸਾਂਬਰ ਹੈ ਜੀ, ਖੱਟਾ ਸਾਂਬਰ ਹੈ, ਬਹੁਤ ਵਧੀਆ ਸਾਂਬਰ ਬਣਿਆ ਹੋਇਆ।
हम्म
ਅਗਲਾ ਦਿਖਾਇਓ ਜੀ, ਅਗਲਾ ਦਿਖਾਇਓ।
ये राजमा,
ਇਹ ਰਾਜਮਾ, ਇਹ ਵੀ ਬਹੁਤ ਬਾਕਮਾਲ ਦੇ ਆ, ਬਹੁਤ ਅੱਛੇ ਪੱਕੇ ਹੋਏ ਆ। ਇੱਕ ਸੈਕਿੰਡ ਰੁਕ ਜਾ ਬੇਟਾ।
ये आलू मदरा।
ਆਲੂ ਮਦਰਾ, ਆਲੂ ਮਦਰਾ ਬਹੁਤ ਅੱਛਾ ਹੈ। ਇਹ ਮੈਂ ਤੁਹਾਨੂੰ ਦਿਖਾਇਆ, ਇਹ ਜਿਹੜੇ ਪੰਡਿਤ ਜੀ ਆਪੇ ਖੁਦ ਤਿਆਰ ਕਰਦੇ ਨੇ ਔਰ ਖੁਦ ਤਿਆਰ ਕਰਨ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਬਹੁਤ ਤਰ੍ਹਾਂ ਦੀਆਂ ਸਬਜ਼ੀਆਂ ਔਰ ਫਿੱਕੇ ਚਾਵਲ ਹੈ ਜਿਹੜੇ ਉਹਦੇ ਨਾਲ ਜਿਹੜੇ ਪਰੋਸੇ ਜਾਂਦੇ ਆ।
हाँ जी भाई।
ਆਹ ਚਾਵਲ ਵੀ ਮੈਂ ਤੁਹਾਨੂੰ ਦਿਖਾਉਣਾ, ਬਹੁਤ ਵਧੀਆ ਜਿਹੜਾ ਇਹ ਦੇਸੀ ਚਾਵਲ, ਇੱਥੋਂ ਦਾ ਜਿਹੜਾ ਟ੍ਰੈਡੀਸ਼ਨਲ ਚਾਵਲ ਹੈ।
ये
ਜਿਵੇਂ ਮੈਂ ਤੁਹਾਨੂੰ ਵੱਖ-ਵੱਖ ਖਾਣੇ ਜਿਹੜੇ ਦਿਖਾਏ ਆ, ਜਿਹੜੇ ਬਣਾਏ ਆ, ਔਰ ਜਿਹੜੇ ਇਹਨਾਂ ਨੂੰ ਖਾਣੇ ਨੂੰ ਬਣਾਉਣ ਵਾਲੇ ਆ ਉਹ ਸਾਡੇ ਨਾਲ ਨੇ, ਉਹਨਾਂ ਦਾ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ। ਕੀ ਤੁਹਾਡਾ ਨਾਮ?
ਮੇਰਾ ਨਾਮ ਅਸ਼ੋਕ ਪੰਡਿਤ।
ਅਸ਼ੋਕ ਪੰਡਿਤ ਜੀ ਸਾਡੇ ਨਾਲ ਨੇ ਔਰ ਦੱਸਣਗੇ। ਪੰਡਿਤ ਜੀ, ਕਿਆ ਪ੍ਰੋਗਰਾਮ ਹੈ ਅੱਜ ਦਾ, ਕਿਸ ਤਰ੍ਹਾਂ ਦਾ ਸਮਾਗਮ ਹੈ, ਦੱਸੋਗੇ ਕੀ ਪ੍ਰੋਗਰਾਮ ਹੈ?
ਅੱਜ ਦਾ ਹੈ ਮਤਲਬ ਜੀਆਂ मतलब बारात जानी है।
ਬਰਾਤ ਜਾਣੀ ਹੈ।
हाँ जी।
ਓਕੇ, ਤੇ ਇਹ ਕਿੰਨੇ ਦਿਨ ਜਿਹੜਾ ਲੰਗਰ ਹੈ ਜਾਂ ਜਿਹਨੂੰ ਕਹੋ ਖਾਣਾ, ਕਿੰਨੇ ਦਿਨ ਚੱਲਦਾ ਰਹਿੰਦਾ? ਤੁਸੀਂ ਕਿੰਨੇ ਦਿਨ ਲਈ ਇੱਥੇ ਬੁੱਕ ਕਰੇ ਹੋ?
मैंने यानी कि कल तीन दिन के लिए।
तीन दिन के लिए, मतलब कल भी आपने प्रोग्राम किया, आज भी किया और कल को भी करेंगे।
हाँ जी। हाँ जी।
तो क्योंकि रात को शादी वहां पे रहेंगे लड़की वालों के घर, अगले दिन सुबह आएंगे, फिर खाना यहाँ खाएंगे।
आएंगे।
अच्छा, और तो आपको अ, अ, तीन दिन लगते हैं, फिर आपको सारा इसका तीन दिन का खर्चा, कितने आदमी लगते हैं इसमें?
हमारे सात आठ आदमी लगते हैं।
आठ आदमी। कितना इसका अपना खर्चा कितना होता है, कितना पैसा लेते हो आप आठ आदमियों का तीन दिन के लिए?
तीन दिन का चालीस।
चालीस हजार। तो मटेरियल जो होता है, मटेरियल मटेरियल जो अ, घर वाले देते हैं कि खुद लेते हैं?
घर घर वाले का।
अच्छा, मटेरियल घर वालों का होता है, आपकी लेबर लेबर तीस चालीस चालीस हजार आठ आदमियों का तीन दिन का।
हाँ, लेबर लेबर हाँ, बनाने का। हाँ, बनाना बनाना।
तो और क्या कहना चाहोगे?
और कुछ नहीं सर।
अच्छा, अ, बहुत सारे प्रोग्राम आते हैं आज कल जो सीजन है ये, इसमें कितने आपको कितने प्रोग्राम आ जाते हैं एक महीने में?
हाँ जी। एक महीने में हमें मतलब लगातार कंटिन्यू चले हुए मतलब हफ्ता हो गया है।
अच्छा,
हफ्ता, उसके बाद हमारा अगला महीना भी पूरा है।
ओके, मतलब बुकिंग बहुत सी आती है।
बहुत सारी।
ਸੀਜ਼ਨ ਕਿਹੜੇ ਮਹੀਨੇ ਤੋਂ ਲੈ ਕੇ ਕਿਹੜੇ ਮਹੀਨੇ ਤੱਕ ਚੱਲਦਾ ਸੀਜ਼ਨ ਜਿਹੜਾ ਸ਼ਾਦੀਆਂ ਦਾ?
एक महीना होता है हमारा बंद।
अच्छा, एक महीने होता है।
हाँ जी।
और अ, अक्टूबर से लेके नवंबर तक बस?
ना, नवंबर दिसंबर।
नवंबर दिसंबर, ओके। तो फिर अ, आपका यही काम रहता है, इसके अलावा भी आप कोई और काम करते हैं?
हाँ, इसके बाहर भी जाते हैं।
अच्छा, बाहर भी जाते हैं, वो भी खाना बनाने के लिए जाते हैं?
हाँ जी। हाँ जी। हाँ जी।
अ, अच्छा, मैं अ, हिमाचल से बाहर जाते हैं?
हाँ जी, अपने हिमाचल में ही रहते हैं।
अच्छा, हिमाचल में रहते हैं। तो अ, साल में कितने रोज आप काम करते हो, ये बताइए मेरे को।
साल में सर कुछ तीन महीना रहते हैं हम वेले फ्री मतलब।
अच्छा, तीन, अच्छा, नौ महीने काम करते हैं।
हाँ जी।
तो फिर तो काफी कमाई हो जाती होगी।
कमाई होती है, उसमें खर्चा भी होता है।
खर्चा भी होता है, मेहनत भी होती है।
हाँ जी, हाँ जी।
ਚਲੋ, thank you, ਬਹੁਤ ਮਿਹਰਬਾਨੀ। ਇਹ ਸਾਡੇ ਜਿਹੜੇ ਅੱਜ ਦੀ ਇਸ ਸ਼ਾਦੀ ਦੇ ਅਹ, ਮੁੱਖ ਮਹਿਮਾਨ ਕਹਿ ਲਓ, ਦੁਲਹਾ ਸਾਹਿਬ ਕਹਿ ਲਓ, ਅਹ, ਸਲੇਸ਼ ਜੀ ਨੇ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਇਹਨਾਂ ਦੇ ਅਸੀਂ ਇਸ ਸ਼ਾਦੀ ਸਮਾਗਮ ਦੇ ਵਿੱਚ ਅਹ, ਇਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਲਈ ਅਸੀਂ ਅਹ, ਮੋਹਾਲੀ ਤੋਂ ਆਏ ਆ। ਉਚੇਚੇ ਤੌਰ ਤੇ ਦਿਲ ਕੀਤਾ ਕਿ ਇਹਨਾਂ ਦੇ ਇਸ ਪ੍ਰੋਗਰਾਮ ਨੂੰ ਅਹ, ਚੈਨਲ ਦੇ ਉੱਤੇ ਚਲਾ ਕੇ ਲੋਕਾਂ ਨੂੰ, ਹੋਰ ਤੁਹਾਨੂੰ ਵੀ, ਦਰਸ਼ਕਾਂ ਨੂੰ ਵੀ, ਜਿਹੜੇ ਉੱਥੋਂ ਦੇ ਹਿਮਾਚਲ ਦੇ ਕਲਚਰ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕੇ। ਹਾਂਜੀ ਸੈਲੇਸ਼ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ।
Thank you ਜੀ ਵੀਰ ਜੀ।
ਤੇ ਕੀ ਪ੍ਰੋਗਰਾਮ ਅੱਜ ਦਾ, ਕੀ ਪ੍ਰੋਗਰਾਮ ਦੱਸੋਗੇ ਥੋੜਾ ਜਿਹਾ?
ਅੱਜ ਬਰਾਤ ਜਾਣੀ ਹੈ ਜੀ।
ਕਿੱਥੇ ਜਾਣੀ ਹੈ ਬਰਾਤ?
ਪਾਲਮਪੁਰ।
ਅਹ ਪਾਲਮਪੁਰ ਜਾਣੀ ਹੈ। ਕਿੰਨੀ ਦੂਰ ਹੈ ਇੱਥੋਂ?
ਇੱਥੋਂ ਹੈ ਘੱਟ ਤੋਂ ਘੱਟ ਪੈਂਤੀ ਕਿਲੋਮੀਟਰ।
ਪੈਂਤੀ ਕਿਲੋਮੀਟਰ।
ਹਾਂਜੀ।
ਤੇ ਉਹਦੇ ਵਿੱਚ ਕਿੰਨੇ ਬਰਾਤੀ ਜਾਣਗੇ?
ਘੱਟ ਤੋਂ ਘੱਟ ਦੋ ਸੌ ਢਾਈ ਸੌ।
ਦੋ ਸੌ ਢਾਈ ਸੌ।
ਹਾਂਜੀ।
ਤੋ ਉਹ ਸਾਰਾ ਫਿਰ ਜਿਹੜਾ ਅਰੇਂਜਮੈਂਟ ਉਹ ਦੁੱਲਾ- ਦੁੱਲੇ ਦੇ ਪਰਿਵਾਰ ਵੱਲੋਂ ਹੁੰਦਾ ਹੈ?
ਦੁਲਹਨ ਦੀ ਪਰਿਵਾਰ ਵੱਲੋਂ।
ਦੁਲਹਨ ਦੇ ਪਰਿਵਾਰ।
ਹਾਂਜੀ, ਆਪਣੇ ਇੱਧਰ ਦਾ ਹਮਾਰੇ ਵੱਲੋਂ, ਉਧਰ ਦਾ ਕੁੜੀ ਵੱਲੋਂ।
ਨਹੀਂ ਨਹੀਂ, ਇਧਰੋਂ ਜਿਹੜੀਆਂ ਤੁਸੀਂ ਦੋ ਢਾਈ ਸੌ ਜਿਹੜੇ ਮਹਿਮਾਨ ਲੈ ਕੇ ਜਾਣੇ ਆ, ਉਹਨਾਂ ਦਾ ਜਿਹੜਾ ਟਰਾਂਸਪੋਰਟੇਸ਼ਨ ਦਾ ਕ- ਅਹ, ਉਹ ਤੁਹਾਡਾ ਆਪਣਾ ਹੋਏਗਾ।
ਹਾਂਜੀ। ਉਹ ਸਾਡਾ ਆਪਣਾ ਹੋਗਾ। ਹਾਂਜੀ, ਸਾਡਾ ਆਪਣਾ ਹੋਗਾ।
ਤੇ ਫਿਰ ਤੁਸੀਂ ਅੱਜ ਸ਼ਾਮ ਨੂੰ ਕਿੰਨੇ ਕੁ ਵਜੇ ਤਿਆਰੀ ਕਰ ਰਹੇ ਹੋ?
ਸ਼ਾਮ ਛੇ ਵਜੇ ਨਿਕਲ ਜਾਣਾ ਆਪਾਂ ਸਰ।
ਓਕੇ, ਕਿੰਨੀ ਦੂਰ ਹੈ ਇੱਥੋਂ?
ਪੈਂਤੀ ਕਿਲੋਮੀਟਰ।
ਤੇ ਕਿੰਨੇ ਘੰਟੇ ਦਾ ਸਫ਼ਰ ਹੈ?
ਘੱਟ ਤੋਂ ਘੱਟ ਡੇਢ ਘੰਟਾ।
ਹੈ ਜੀ?
ਇੱਕ ਡੇਢ ਘੰਟਾ।
ਇੱਕ ਮਿੰਟ।
ਅ, ਅੱਛਾ, ਇੱਕ ਡੇਢ ਘੰਟਾ ਲਾਓਗੇ?
ਹਾਂਜੀ।
ਤੇ ਫਿਰ ਉੱਥੇ ਤੁਹਾਡਾ ਸਾਰੀ ਰਾਤ ਸਮਾਗਮ ਚੱਲੇਗਾ?
हाँ जी, पूरी रात सवेरे तक।
ਚਲੋ, ਵੈਸੇ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਇੱਥੋਂ ਅ, ਜਦੋਂ ਬਰਾਤ ਦੀ ਰਵਾਨਗੀ ਹੋਏਗੀ, ਉਹਨੂੰ ਵੀ ਸ਼ੂਟ ਕਰਾਂਗੇ, ਤੁਹਾਡੇ ਨਜ਼ਰ ਕਰਾਂਗੇ। ਉਸ ਤੋਂ ਬਾਅਦ ਜਦੋਂ ਬਰਾਤ ਜਾਏਗੀ, ਲੜਕੀ ਪਰਿਵਾਰ ਦੇ ਘਰ ਪਹੁੰਚੇਗੀ, ਲੜਕੀ ਦੇ ਅ, ਅ, ਰਿਸ਼ਤੇਦਾਰਾਂ ਦੇ ਨਾਲ, ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਹਾਨੂੰ ਸਾਰਾ ਹਿਮਾਚਲ ਦਾ ਜਿਹੜਾ ਇਹ ਕਲਚਰ ਹੈ, ਇੱਥੋਂ ਦਾ ਰਸਮ ਰਿਵਾਜ ਹੈ, ਸੱਭਿਆਚਾਰ ਹੈ, ਤੁਹਾਡੇ ਨਾਲ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ। ਦੇਖਦੇ ਰਹੋ lok chetna tv। ਹਾਂਜੀ ਬਾਈ ਜੀ, ਤੁਸੀਂ ਅ, शादी में आए हो?
हाँ जी, हाँ जी, बिल्कुल।
अ, लड़के की शादी है?
हाँ जी, बिल्कुल।
क्या लगते हो लड़के के?
ਅਸੀਂ ਮੁੰਡੇ ਦੇ ਚਾਚੇ ਜੀ।
चाचे दोनों।
हाँ जी।
आपका क्या नाम है?
मेरा नाम विशाल ठाकुर है जी।
विशाल ठाकुर। और आपका? अश्विनी ठाकुर। तो ये जो प- पगड़ी है, ये पगड़ी अ, कोई स्पेशल आदमी बांधते हैं कि खुद बांध लेते हैं?
नहीं, कोई स्पेशली बंदा बांधता है जी उनको, जिसको आती हो वही बांधता है जी।
अच्छा, वो जो जो पगड़ी बांधता उसके लिए कोई किसी की स्पेशलिटी होती है उसमें, वो ही पग बांधता सभी के।
जी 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 जी। हाँ जी, हाँ जी।
अ, जितने किस किस के सिर ऊपर ये प- पगड़ी बांधी जाती?
जो बारात में जाएंगे सभी के सिर पे बांधे जाएंगे।
ओ, चाहे ढाई सौ आदमी जा रहा है, ढाई सौ के ऊपर, ढाई सौ लोगों के सर पे पगड़ी होगी और उसको बांधने वाला एक ही होगा?
बिल्कुल बिल्कुल। जी बिल्कुल। हाँ, दो तीन चार बंदे भी हो जाते जी जी जी, बिल्कुल।
दो तीन चार जने, जनी वो प्रोफेशनल है। वो, वो पैसे लेते हैं कि वैसे ही?
नहीं नहीं, बेसिकली वैसे ही बांधते हैं।
अच्छा, उनको मतलब इसकी कला का ज्ञान होता होगा, उसको पता होगा कि कैसे बांधते हैं। बांधता है ए, मतलब जो जानता है वही बांधता है।
बांधता है बिल्कुल।
तो कैसा लग रहा है?
बहुत अच्छा लग रहा है जी।
ਤੇ ਖਾਣਾ ਖਾ ਲਿਆ?
हाँ जी, हाँ जी, बिल्कुल खा लिया।
ਤੇ ਫਿਰ ਉੱਥੇ ਵੀ ਖਾਣਾ?
बिल्कुल जाके भी खाना जी।
ਉਹਦੇ ਵਾਸਤੇ ਤਿਆਰੀ ਹੈ?
बिल्कुल तैयारी है जी।
ਚਲੋ, ਧੰਨਵਾਦ ਜੀ, ਬਹੁਤ ਮਿਹਰਬਾਨੀ। ਹੌਲੀ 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 ਹੌਲੀ। ਹੈਲੋ।